ਮੰਮੀ, ਹੁਣ ਬੱਸ ਵੀ ਕਰੋ। ਜਿੱਥੇ ਜਿੱਥੇ ਤੁਸੀਂ ਕਿਹਾ ਸੀ, ਸਾਰੀ ਜਗ੍ਹਾ ਤੇ ਅਸੀਂ ਲੱਭ ਲਿਆ ਵਾ। ਹੁਣ ਨਹੀਂ ਪਤਾ ਲੱਗਣ ਦਿਆ, ਉਹ ਘਰੇ ਹੀ ਹੋਣੀ ਮੰਮਾ।
ਮੈਂ ਘਰ ਸਾਰਾ ਹੀ ਫੋਲ ਲਿਆ, ਬਿਲਕੁਲ ਘਰ ਮੈਨੂੰ ਕਿਤੇ ਵਿਖੀ ਨਹੀਂ, ਪਤਾ ਨਹੀਂ ਕਿੱਥੇ ਹੈਗੀ ਆ। ਤੂੰ ਜਿਹੜੀ ਹੁਣ ਮੈਂ ਥਾਂ ਤੇ ਤੈਨੂੰ ਕਹਿਣ ਡਈ ਨਾ, ਤੂੰ ਉੱਥੇ ਹੀ ਲੈ ਕੇ ਚੱਲ। ਬਸ ਸਾਈਡ ਸਾਈਡ ਤੇ ਸਾਰੇ ਚੱਲ।
ਪਾਗਲਾਂ ਵਾਂਗੂ ਇੱਕ ਘੰਟੇ ਤੋਂ ਤਾਂ ਲੱਭੀ ਜਾਂਦੇ ਆ, ਪੂਰਾ ਸ਼ਹਿਰ ਤੁਸੀਂ ਘੁਮਾ ਦਿੱਤਾ ਵਾ। ਮੰਮੀ ਜੇ ਕਿਤੇ ਹੁੰਦੀ ਆ, ਸਾਨੂੰ ਉੱਥੇ ਲੱਭ ਜਾਣੀ ਸੀ, ਨਹੀਂ ਕਿਤੇ ਇੱਥੇ ਆਈ।
ਬਸ ਮੇਰੇ ਕਹਿਣ ਤੇ ਇੱਕ ਵਾਰੀ ਉਹ ਅੱਗੇ ਲੈ ਕੇ ਚੱਲ ਗੱਡੀ, ਬਸ ਆ ਥੋੜਾ ਜਿਹਾ ਅੱਗੇ ਹੋਰ ਜਾਣਾ।
You wear your seat belt.
ਦੇਖ ਲੈ, ਮੇਰੇ ਕਹਿਣ ਤੇ ਇੱਕੋ ਜਗ੍ਹਾ ਤੇ ਚੱਲ ਜਿਹੜੀ ਤੈਨੂੰ ਮੈਂ ਕਹਿਣ ਡਈ ਆ, ਉਸ ਤੋਂ ਬਾਅਦ ਤੂੰ ਭਾਵੇਂ ਨਾ ਜਾਵੇਂ।
ਮੈਂ ਰੋਟੀ ਪਾਤੀ ਮੱਛੀਆਂ ਨੂੰ। ਮੱਛੀ।
ਮੰਮੀ, ਹੁਣ ਮੈਂ ਅੱਕ ਗਿਆ ਜੇ, ਆ ਲਾਸਟ ਜਗ੍ਹਾ ਜੇ, ਇਹਦੇ ਤੋਂ ਵੱਧ ਜੇ ਤੁਸੀਂ ਕਹਿਣਾ, ਮੈਂ ਨਹੀਂ ਜਾਣਾ ਕਿਤੇ।
ਕੋਈ ਗੱਲ ਨਹੀਂ। ਚੱਲ ਚੱਲ ਸਹੀ, ਗੱਡੀ ਚਲਾ ਤੂੰ।
ਮੰਮੀ, ਕੀ ਯਾਰ, ਚੰਗਾ ਭਲਾ ਸੁੱਤਾ ਸੀ ਮੈਂ।
ਬਸ ਬਸ।
ਕਿਤੇ ਵੀ ਨਹੀਂ ਹੈਗੀ ਮੰਮੀ, ਆ ਕਿਤੇ ਵਿਖਣ ਦੀ ਆਪਾਂ ਨੂੰ। ਉਹ ਮੰਮੀ, ਬੱਸ ਵੀ ਕਰੋ ਹੁਣ।
ਸਾਹਿਲ ਸਾਹਿਲ, ਗੱਡੀ ਰੋਕ, ਗੱਡੀ ਰੋਕ, ਗੱਡੀ ਰੋਕ, ਗੱਡੀ ਰੋਕ,
ਹੁਣ ਇੱਥੇ ਕੀ ਆ?
ਰੋਕ ਰੋਕ ਗੱਡੀ।
ਉਹ ਇੱਥੇ ਕੀ ਆ ਮੰਮੀ? ਇੱਥੇ ਕਿਉਂ ਖਿਲਾਰੀ ਹੁਣ ਗੱਡੀ?
ਸਾਹਿਲ, ਮੈਨੂੰ ਨਾ ਕਿਰਨ ਇੱਥੋਂ ਹੀ ਲੱਭੀ ਸੀ, ਇੱਥੇ ਕਿਤੇ ਹੋਣੀ ਆ।
ਮੰਮੀ ਕਿਤੇ ਵਿਖਣ ਦੀ ਤੁਹਾਨੂੰ ਦੂਰ ਦੂਰ ਤੱਕ।
ਕੋਈ ਨਹੀਂ, ਇੱਥੇ ਕਿਤੇ ਹੋਣੀ ਆ।
ਮੰਮੀ ਕੋਈ ਵੀ ਨਹੀਂ ਹੈਗਾ।
ਕਿਰਨ, ਕਿਰਨ,
ਮੰਮੀ ਨਾ ਪਾਗਲਪੁਣਾ ਕਰੋ, ਕੋਈ ਵੀ ਨਹੀਂ ਹੈਗਾ ਇੱਥੇ।
ਕਿਰਨ,
ਆ ਜਾਓ। ਰੁੱਸ ਗਈਆਂ ਜੇ? ਮੈਂ ਇੰਨੀ ਦੇਰ ਬਾਅਦ ਆਈ ਆ। ਦਿਖਦੀਆਂ ਕਿਉਂ ਨਹੀਂ ਪਈਆਂ? ਮੈਂ ਜਾਵਾਂ? ਮੈਂ ਜਾਵਾਂ?
ਉਹ ਜੇ ਉਹ ਨਹੀਂ ਆ ਕਰਨੀ ਆ, ਇੱਧਰ ਆ,
ਫੜ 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 ਫੜ, ਨਹਿਰ 'ਚ ਲੱਗੀ ਛਾਲ ਮਾਰ, ਫੜ ਉਹਨੂੰ। ਕਿਰਨ, ਲਿਆ ਇਹਨੂੰ ਇੱਧਰ, ਇੱਧਰ ਲੈ ਕੇ ਆ,
ਚੱਲ ਉਧਰ।
ਮੰਮੀ, ਮੱਛੀਆਂ,
ਉਹ
ਇੱਧਰ ਆ, ਇੱਧਰ ਆ।
ਮੇਰੀਆਂ ਮੱਛੀਆਂ ਭੁੱਖੀਆਂ ਵਾ।
ਨਹੀਂ ਭੁੱਖੀਆਂ, ਇੱਧਰ ਆ। ਮੇਰੀ ਗੱਲ ਸੁਣ
ਮੈਂ ਆ ਗਈ, ਮੈਂ ਆਈ।
ਕਿਰਨ, ਇੱਧਰ ਆ। ਕਿਉਂ ਪਾਗਲਾਂ ਵਾਂਗੂ ਕਰਨ ਡਈ ਆ? ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ।
ਰੋਟੀ ਦੇਤੀ ਰੋਟੀ।
ਹਾਂ ਰੋਟੀ
ਨਾਲੇ ਮੰਮੀ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਗੱਡੀ 'ਚ ਪਾਓ।
ਮੱਛੀਆਂ,
ਨਹੀਂ ਕਿਰਨ,
ਮੰਮੀ ਇਹਨੂੰ ਫੜੋ, ਲੋਕੀ ਵੇਖਣ ਦੇ ਆ। ਆਇਓ ਗੱਡੀ 'ਚ।
ਚਲ
ਉਹ ਮੰਮੀ ਸਾਰੇ ਆਲੇ ਦੁਆਲੇ ਵੇਖਣ ਦੇ, ਬੇਇੱਜ਼ਤੀ ਕਰਾਉਂਦੇ ਜੇ। ਆਇਓ ਜਲਦੀ,
ਮੱਛੀਆਂ,
ਆਜੋ ਹੁਣ ਜਲਦੀ ਬਹਿ ਜਾਓ।
ਚਲ ਆ ਜਾ, ਆ ਜਾ,
ਮੇਰੀਆਂ ਮੱਛੀਆਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ।
ਮੈਂ ਆਨੀ ਆ।
ਹਾਂ ਹਾਂ, ਬਹਿ ਜਾ।
ਮੈਂ ਜਾਣਾ ਸੀ।
ਨਹੀਂ ਨਹੀਂ, ਤੈਨੂੰ ਮੈਂ ਮੱਛੀਆਂ ਲਿਆ ਕੇ ਦਵਾਂਗੀ।
ਹੈ ਆ ਵਾਲੀਆਂ।
ਹਾਂ ਹਾਂ। ਕਿਰਨ, ਤੂੰ ਇੱਥੇ ਕਿਸ ਤਰ੍ਹਾਂ ਆ ਗਈ? ਤੈਨੂੰ ਰਸਤੇ ਦਾ ਪਤਾ ਸੀ? ਬੋਲ, ਤੂੰ ਇੱਥੇ ਕਿਸ ਤਰ੍ਹਾਂ ਆਈ ਆ? ਕੀ ਇਸ ਤਰ੍ਹਾਂ ਦੱਸ ਸੀ ਪੁੱਤ, ਤੁਰ ਕੇ ਆਈ ਆ? ਹਾਂ, ਪਰ ਕਿਸ ਤਰ੍ਹਾਂ ਆਈ ਆ? ਦੱਸ ਪੁੱਤ, ਕਿਸ ਤਰ੍ਹਾਂ ਆਈ ਆ, ਦੱਸ ਮੈਨੂੰ। ਤੂੰ ਤਾਂ ਘਰੋਂ ਬਾਹਰ ਨਹੀਂ ਨਿਕਲਦੀ, ਤੈਨੂੰ ਮੈਂ ਮਨਾ ਕੀਤਾ ਸੀ ਨਾ ਘਰੋਂ ਬਾਹਰ ਨਹੀਂ ਨਿਕਲਣਾ, ਕਿਸੇ ਦੇ ਪੁੱਛਣ ਤੋਂ ਬਿਨਾਂ ਘਰੋਂ ਬਾਹਰ ਨਹੀਂ ਨਿਕਲਣਾ। ਤੂੰ ਕਿਤੇ ਕੋ ਪੁੱਛ ਕੇ ਆਈ ਆ? ਕਿਤੇ ਕੋ ਪੁੱਛਿਆ?
ਤਾਈ ਨੇ ਕਿਹਾ ਸੀ।
ਤਾਈ ਨੇ?
ਭੈਣ ਜੀ ਨੇ ਕਿਹਾ ਸੀ।
ਚਲੋ ਮੰਮੀ, ਹੁਣ ਨਾ ਘਰ ਚੱਲੀਏ, ਬਾਕੀ ਸਾਰੀ ਗੱਲ ਘਰ ਜਾ ਕੇ ਕਰਾਂਗੇ।
ਮੱਛੀਆਂ।
ਇਹ ਕਿੱਧਰ ਤੁਰੀ ਆਣ ਡਈ ਹੁਣ?
ਪੁਸ਼ਪਿੰਦਰ।
ਹਾਂਜੀ।
ਕੁੜੀ ਕਿੱਥੇ ਹੈ?
ਇੱਥੇ ਹੀ ਹੋਣੀ ਆ ਕਿਧਰੇ।
ਇੱਥੇ ਕਿੱਥੇ? ਇੱਥੇ ਤੇ ਮੈਂ ਸਾਰਾ ਘਰ ਫੋਲ ਮਾਰ ਆਈ ਆ।
ਇੱਥੇ ਉਹ ਬਾਹਰ ਹੋਣੀ ਪਲਾਟ ਦੇ ਵਿੱਚ।
ਉਹ ਉੱਥੇ ਵੀ ਮੈਂ ਵੇਖ ਆਈ ਆ, ਉੱਥੇ ਵੀ ਨਹੀਂ ਸੀ ਹੈਗੀ।
ਉਹ ਕਿੱਧਰੇ ਨਹੀਂ ਗਈ, ਮੈਂ ਝੋਲੀ ਪਾ ਕੇ ਥੋੜੀ ਬੈਠੀ ਆ।
ਆ ਮੈਂ ਤੇ ਸਰ ਮੈਂ ਅੱਛਾ, ਜਦੋਂ ਮੈਂ ਗਈ ਸੀ ਇੱਥੇ ਬੈਠੀ ਹੋਈ ਸੀ ਕੁੜੀ, ਖੇਡਣ ਡਈ ਸੀ।
ਵੇਖੋ ਕਿਤੇ ਕਮਰੇ ਕੁਮਰੇ ਚ ਹੋਣੀ ਆ, ਇੱਧਰ ਉੱਧਰ ਫਿਰਦੀ ਪਈ ਸੀ ਕੱਲ ਦੀ। ਆ ਖੇਡਣ ਨਹੀਂ ਸੀ ਤੇ ਉਸ ਤੋਂ ਬਾਅਦ ਉਹ ਘੁੰਮਣ ਫਿਰਨ ਲੱਗ ਪਈ ਸੀ।
ਹਾਂ ਹਾਂ ਹਾਂ, ਕਿੱਥੇ ਘੁੰਮਣ ਫਿਰਨ ਲੱਗ ਪਈ?
ਘੁੰਮਣ ਕਮਰਿਆਂ ਦੇ ਵਿੱਚ ਜਾਂਦੀ ਵੀ ਸੀ, ਵੇਖ ਲਓ ਕਿੱਧਰ ਕਮਰੇ ਚ ਹੋਣੀ ਆ।
ਮੈਂ ਸਾਰਾ ਕਮਰਾ ਘਰ ਸਾਰਾ ਫੋਲ ਮਾਰਿਆ ਹੈ, ਪਲਾਟ 'ਚ ਵੀ ਮੈਂ ਵੇਖ ਆਈ ਹਾਂ।
ਪਲਾਟ 'ਚ ਵੇਖ ਲਓ ਬਾਹਰ। ਮੈਨੂੰ ਨਹੀਂ ਪਤਾ ਕਿੱਥੇ ਹੈਗੀ ਆ ਫਿਰ।
ਹੈ ਤੈਨੂੰ ਨਹੀਂ ਪਤਾ ਤੇ ਹੋਰ ਕਿੱਥੇ ਗਈ ਹੈ?
ਤੇ ਮੈਨੂੰ ਪਤਾ, ਮੈਨੂੰ ਕੀ ਪਤਾ ਹੋਵੇ ਕਿੱਥੇ ਆ।
ਮੈਂ ਤੇਰੇ ਕੋਲ ਛੱਡ ਕੇ ਗਈ ਸੀ, ਮੈਂ ਤੈਨੂੰ ਦੱਸਾਂ।
ਤਾਂ ਉਹ ਫਿਰਨ ਲੱਗ ਪਈ ਸੀ, ਮੈਂ ਲੱਤਾਂ ਥੋੜੀ ਬੰਨੀਆਂ ਹੋਈਆਂ ਸੀ ਉਹਦੀਆਂ। ਉਹ ਇੱਧਰ ਤੇ ਪਾਗਲਾਂ ਵਾਂਗ ਤੁਰੀ ਫਿਰਦੀ ਸੀ ਕਮਰਿਆਂ 'ਚ।
ਚੱਲ ਮੈਂ ਫੇਰ ਇੱਕ ਵਾਰੀ ਫੇਰ ਮੈਂ ਵੇਖਣੀ ਕਿਤੇ ਪਰੇ ਪੁਰੇ ਨਾ ਬੈਠੀ ਹੋਈ ਆ।
ਵੇਖੋ ਜਾ ਕੇ ਵੇਖੋ, ਵੇਖੋ ਇੱਧਰ ਹੀ ਹੋਣੀ ਆ।
ਆ ਚੱਲ ਮੈਂ ਵੇਖ ਕੇ ਤੇ ਆਨੀ ਆ। ਆ ਵੇਖ ਕੇ ਤੇ ਆਨੀ ਆ।
ਉਹਨੇ ਕਿੱਥੇ ਜਾਣਾ, ਇੱਥੇ ਘਰ 'ਚ ਹੀ ਫਿਰਦੀ ਪਈ ਆ। ਐਵੇਂ ਹੀ ਆਪਣਾ ਮਾਰੀ ਜਾਣਗੇ।
ਮੰਜੂ ਕਿੱਥੇ ਹੈ?
ਮੰਜੂ ਦਵਾਈ ਲੈਣ ਗਈ ਜੇ।
ਦਵਾਈ ਲੈਣ ਗਈ ਹੈ?
ਆਹੋ।
ਤੇ ਕਿਤੇ ਉਹਦੇ ਨਾਲ ਤੇ ਨਹੀਂ ਚਲੀ ਗਈ ਕਿਤੇ?
ਮੈਨੂੰ ਨਹੀਂ ਪਤਾ ਹੈਗਾ, ਕੀ ਪਤਾ ਚਲੀ ਵੀ ਗਈ ਹੋਵੇ, ਮੈਨੂੰ ਨਹੀਂ ਪਤਾ ਹੈਗਾ।
ਤੈਨੂੰ ਭਲਾ ਕੁਝ ਪਤਾ ਹੀ ਨਹੀਂ ਹੁੰਦਾ?
ਮੈਨੂੰ ਨਹੀਂ ਪਤਾ ਹੁੰਦਾ।
ਹਾਂ, ਤੇ ਤੂੰ ਘਰ 'ਚ ਨਹੀਂ ਰਹਿੰਦੀ?
ਮੈਂ ਘਰ 'ਚ ਹੀ ਰਹਿੰਦੀ ਹਾਂ। ਇੱਥੇ ਸਾਰੇ ਆਪ ਉਧਰੀਆਂ ਕਰਦੇ ਆ।
ਹਾਂ ਹਾਂ
ਔਰ ਜਸਵੀਰ ਚੁੱਕ ਕੇ ਪਾਗਲ ਨੂੰ ਲੈ ਆਈ ਹੈ।
ਹਾਂ,
ਤੁਸੀਂ ਆਪਣੀਆਂ ਮਰਦ, ਤੁਸੀਂ ਸਿਆਣੇ ਬਿਆਣੇ ਨਾਲ ਗਏ ਹੋ ਤੇ ਇਹ ਵਕਤ ਪਾ ਕੇ ਲੈ ਆਇਓ।
ਹਾਏ ਹਾਏ, ਤੇ ਕਾਹਦਾ ਵਕਤ ਹੈ? ਧੀ ਧੀ ਧਿਆਣੀ ਲੈ ਆਈ, ਉਹ ਭਲਾ ਕੀਤਾ ਵਿਆ।
ਵਕਤ ਹੀ ਹੈ। ਉਹ ਧੀ ਧਿਆਣੀਓ ਕਰੀ ਜਾਓ, ਹੋਰ ਨਾ ਕੁਝ ਕਰਨਾ।
ਹਾਂ, ਹੋਰ ਕੀ ਕਰੀਏ ਫਿਰ ਇੱਥੇ?
ਆ ਧੀ ਧਿਆਣੀਓ ਕਰਦੇ ਰਹੋ, ਹੋਰ ਬੱਚੇ ਵੀ ਚੁੱਕ ਕੇ ਲੈ ਆਵੋ, ਜਿਹੜੇ ਲੋਕਾਂ ਦੇ ਬੱਚੇ ਬਾਹਰ ਖੇਡਦੇ ਪਏ ਨੇ ਉਹਨਾਂ ਨੂੰ ਚੁੱਕ ਕੇ ਲੈ ਆਵੋ ਘਰ।
ਹਾਂ, ਅੱਛਾ,
ਆਪਣੀਆਂ ਮਨ ਮਰਜ਼ੀਆਂ ਕਰਦੇ ਹੋ ਤੇ ਮੈਂ ਨਾ ਗੱਲਾਂ ਕਰਿਆ ਕਰੋ ਫਾਲਤੂ।
ਤੂੰ ਨਾ ਜ਼ਿਆਦਾ ਹੀ, ਤੂੰ ਜ਼ਿਆਦਾ ਬੜਾ ਬੋਲਣ ਲੱਗ ਪਈ ਆ ਹੁਣ।
ਅੱਛਾ ਲੱਗ ਗਈਆਂ ਤੁਹਾਡੀਆਂ ਸਿਆਣਪਾਂ ਵੇਖੀਆਂ ਜਿੰਨੀਆਂ ਤੁਸੀਂ ਕਰ ਲਈਆਂ।
ਆਹੋ ਆਹੋ।
ਹਾਏ, ਕੁੜੀ ਤੇ ਲੱਭੀ ਨਹੀਂ। ਹਾਏ ਮੇਰੇ ਰੱਬਾ, ਕੁੜੀ ਤੇ ਲੱਭੀ ਨਹੀਂ।
ਇਹ ਕੀ ਕਰਵਾਤਾ ਨਾ ਭੈਣ ਜੀ ਨੇ ਮੇਰੇ ਕੋਲੋਂ, ਧੀ ਧਿਆਣੀ ਨੂੰ ਕਢਵਾਤਾ ਹੀ। ਜੇ ਬੰਦਿਆਂ ਨੂੰ ਪਤਾ ਲੱਗ ਗਿਆ ਕਿ ਮੰਜੂ ਦਾ ਹੱਥ ਵਿੱਚ ਆ ਤੇ ਸਿਆਪਾ ਪੈ ਜਾਣਾ ਈ। ਜਸਬੀਰ ਨੂੰ ਮੈਂ ਕੀ ਭੈਣ ਜੀ ਨੂੰ ਕਵਾਂਗੀ? ਬਹੁਤ ਮਾੜਾ ਕੰਮ ਕਰਵਾਤਾ ਭੈਣ ਜੀ ਨੇ ਮੇਰੇ ਕੋਲੋਂ ਤੇ। ਮੇਰੀ ਤੇ ਧੜਕਣ ਹੀ ਵਧੀ ਜਾਣ ਡਈ, ਮੈਂ ਘਰ ਕੀ ਕਰਾਂ? ਚੱਲ ਹੁਣ ਜਾਣਾ ਤੇ ਪੈਣਾ ਹੀ ਆ ਘਰ, ਲੱਭੇ ਨਹੀਂ। ਮੇਰਾ ਤੇ ਜੀਅ ਕਰਦਾ ਇੱਕ ਵਾਰੀ ਫੇਰ ਦੇਖ ਆਵਾਂ ਜਾ ਕੇ। ਗਈ ਤੇ ਇੱਧਰੋਂ ਹੀ ਸੀ। ਮੈਂ ਤੇ ਐਵੇਂ ਭੈਣ ਜੀ ਦੇ ਮਗਰ ਲੱਗ ਗਈ। ਮੈਨੂੰ ਮਗਰ ਨਹੀਂ ਲੱਗਣਾ ਚਾਹੀਦਾ ਸੀ। ਇੱਕ ਮਾਸਾ ਜਿੰਨੀ ਗਲਤੀ ਨੇ ਨਾ ਕਿੱਥੇ ਦੀ ਕਿੱਥੇ ਗੱਲ ਲੈ ਜਾਨੀ ਓ। ਤੇ ਜਸਬੀਰ ਭੈਣ ਜੀ ਨੇ ਕਹਿਣਾ ਈ, ਉੱਦਾਂ ਮੰਜੂ ਭੈਣ ਜੀ ਭੈਣ ਜੀ ਕਰਦੀ ਓ ਤੇ ਮੇਰੀ ਕੀ ਇੱਜ਼ਤ ਰੱਖੀ ਉਹਨੇ। ਚੱਲ ਦੇਖਦੀ ਹਾਂ, ਮੈਂ ਤੇ ਭੈਣ ਜੀ ਦਾ ਹੀ ਨਾਮ ਲੈ ਲੈਣਾ, ਉਹਨਾਂ ਨੇ ਕਿਹਾ ਸੀ ਮੈਨੂੰ। ਪਰ ਜੇ ਮੈਂ ਕਹਾਂਗੀ ਉਹਨਾਂ ਨੇ ਨਾਮ ਲੈ ਲਿਆ ਤਾਂ ਉਹਨਾਂ ਨੇ ਕਹਿਣਾ ਤੇਰਾ ਦਿਮਾਗ ਹੈ ਨਹੀਂ।
ਕਿਧਰਾਂ ਡੇਲੇ ਕੜ ਕੜ ਕੇ ਵੇਖਣ ਡਈ ਜਿਵੇਂ ਮੈਨੂੰ ਕੱਚਾ ਖਾ ਜਾਣਾ ਹੁੰਦਾ।
ਆ ਜਾ, ਆ ਜਾ, ਲੰਘ ਗਿਆ।
ਹਾਂਜੀ, ਬੜਾ ਉੱਚੀ ਬੋਲਦੇ ਪਏ ਹੋ।
ਕਿੱਥੇ ਗਈ ਸੀ?
ਮੈਂ ਨਾ ਉਹ ਦਵਾਈ ਲੈਣ ਗਈ ਸੀ।
ਆ ਗਈ ਓ। ਇਹ ਕਿਤੇ ਸੱਚ ਹੀ ਨਾ ਦੱਸ ਦੇ, ਕੰਨਾਂ ਦੀ ਕੱਚੀ ਜਿਹੀ ਹੋਈ ਓ। ਜਾ ਕੇ ਸਾਂਭਾ ਕੱਲ ਨੂੰ।
ਬੋਲ।
ਕੀ ਬੋਲਣਾ, ਤੁਸੀਂ ਮੈਨੂੰ ਕੁਝ ਪੁੱਛਿਆ ਹੀ ਨਹੀਂ।
ਪੁੱਛਿਆ ਨਹੀਂ, ਕੁੜੀ ਕਿੱਥੇ ਹੈ?
ਕੁੜੀ?
ਆ।
ਕਿਹੜੀ ਕੁੜੀ?
ਕਿਰਨ।
ਕਿਰਨ?
ਆ।
ਉਹ
ਮੈਂ ਤੈਨੂੰ ਪੁੱਛਣ ਡਈ ਆ, ਕੁੜੀ ਕਿੱਥੇ ਹੈ?
ਮੈਨੂੰ ਕੀ ਪਤਾ ਹੋਵੇ, ਮੈਂ ਤਾਂ ਦਵਾਈ ਲੈਣ ਗਈ ਸੀ। ਅੰਨਾ ਨੂੰ ਪਤਾ ਹੋਣਾ ਵਾ।
ਬੋਲ, ਉਹ ਕੀ ਕਹਿਣ ਡਈ ਹੈ?
ਉਹ ਕੀ ਕਹਿਣ ਡਈ ਹੈ?
ਮੈਂ ਤਾਂ ਦਵਾਈ ਲੈਣ ਗਈ ਸੀ, ਮੈਨੂੰ ਕੀ ਪਤਾ ਹੋਵੇ। ਉਹ ਜਸਵੀਰ ਭੈਣ ਜੀ ਆ ਗਏ।
ਜਸਵੀਰ ਆ ਗਈ ਓ। ਜਸਵੀਰ ਆ ਗਈ।
ਆ ਗਈ ਜਸਵੀਰ? ਲੱਭੀ ਕੁੜੀ? ਮੈਨੂੰ ਤੇ ਫਿਕਰ ਇੰਨੀ ਲੱਗੀ ਉਸਲੇ ਦੀ, ਦਿਮਾਗ ਤੇ ਇੰਨੀ ਟੈਨਸ਼ਨ ਹੋਈ, ਮੈਂ ਦੱਸ ਨਹੀਂ ਸਕਦੀ ਤੈਨੂੰ। ਮੈਂ ਲਾਗੇ ਸਾਗੇ ਸਾਰਿਆਂ ਨੂੰ ਫੋਨ ਕੀਤਾ ਈ, ਕਿਤੇ ਵੇਖੀ ਤੇ ਕੁੜੀ। ਇੰਨਾ ਮੇਰਾ ਬੀਪੀ ਵੱਧ ਗਿਆ, ਦੋ ਗੋਲੀਆਂ ਖਾਧੀ ਮੈਂ ਬੀਪੀ ਦੀਆਂ। ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਕਿ ਨਿਕਲ ਗਈ ਹੈ ਜਾਂ ਕੁਛ ਹੈ। ਮੰਜੂ ਵੀ ਦਵਾਈ ਲੈਣ ਚਲੀ, ਪਤਾ ਹੀ ਨਹੀਂ ਲੱਗਾ। ਇੱਧਰ ਇੱਧਰ ਘੁੰਮਣ ਡਈ ਸੀ ਉਸ ਵੇਲੇ, ਤੇ ਮੈਂ ਕਿਹਾ ਚੱਲ ਘੁੰਮਦੀ ਫਿਰਦੀ ਪਈ ਹੈ।
ਤੇ ਤੁਸੀਂ ਸਾਰੇ ਘਰ ਹੀ, ਤੁਹਾਨੂੰ ਇੰਨਾ ਵੀ ਨਹੀਂ ਪਤਾ ਲੱਗਾ ਕਿੱਥੇ ਗਈ ਉਹ ਕਿੱਥੇ ਨਹੀਂ?
ਉਹ ਕਦੀ ਇਹ ਕਮਰੇ ਵੜਦੀ ਸੀ, ਕਦੀ ਇਹ ਕਮਰੇ ਵੜਦੀ, ਕਦੀ ਬਾਹਰ ਗਈ ਹੈ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਇੱਧਰ ਉੱਧਰ ਫਿਰਦੀ ਪਈ ਹੈ, ਜਸਵੀਰ ਘਰ ਨਹੀਂ, ਉਹਨੂੰ ਵੇਖਦੀ ਹੋਣੀ।
ਤੇ ਤੁਸੀਂ ਕੁਝ ਕਿਹਾ ਤੇ ਨਹੀਂ ਸੀ ਉਹਨੂੰ ਕਿਤੇ?
ਮੈਂ ਨਹੀਂ, ਅਸੀਂ ਕੀ ਕਹਿਣਾ ਸੀ? ਮੈਂ ਤੇ ਕਿ ਮੇਰੇ ਕੋਲ ਤੇ ਬੈਠੀ ਹੋਈ ਸੀ, ਮੈਂ ਕਿਹਾ ਬੈਠੀ ਰਹਿ, ਤੇ ਮੁੜ ਕੇ ਉੱਠ ਕੇ ਚਲੀ। ਮੈਂ ਕਿਹਾ ਚੱਲ ਖੇਲਦੀ ਖੁਲਦੀ ਪਈ ਹੈ, ਖੇਲੀ ਜਾਵੇ।
ਸਾਹਿਲ, ਤੇਰੀ ਤਾਈ ਨੂੰ ਸੱਚਮੁੱਚ ਹੀ ਬਹੁਤ ਫਿਕਰ ਹੈ ਕੀ ਕਰਨ ਦੀ।
ਹੋਰ ਕੀ।
ਨਹੀਂ, ਸੱਚਮੁੱਚ ਬੜੀ ਫਿਕਰ ਲੱਗੀ ਉਸ ਲਈ ਦੀ। ਮੈਂ ਤਾਂ ਘਬਰਾਹਟ ਹੁੰਦੀ ਵੀ ਇੰਨੀ ਜ਼ਿਆਦਾ ਵੀ ਗਈ ਕਿੱਥੇ। ਮੰਜੂ ਆਈ, ਮੈਂ ਉਹਨੂੰ ਵੀ ਪੁੱਛਿਆ, ਤੇਰੇ ਨਾਲ ਤੇ ਨਹੀਂ ਚਲੀ ਗਈ? ਉਹ ਕਹਿੰਦੀ ਨਹੀਂ, ਮੈਨੂੰ ਪਤਾ ਹੀ ਨਹੀਂਗਾ, ਮੈਂ ਤਾਂ ਇਕੱਲੀ ਹੋ ਗਈ ਸੀ।
ਬੁੱਤ ਬਣ ਕੇ ਖਲੋਤੀ ਐ, ਕੁੜੀ ਕਿੱਥੇ ਐ?
ਲੈ ਮੰਮੀ ਨੂੰ ਕੀ ਪੁੱਛਣ ਦੇ, ਤੁਹਾਨੂੰ ਪਤਾ ਵਾ ਤਾਈ ਨੂੰ ਕਿੰਨੀ ਜ਼ਿਆਦਾ ਫਿਕਰ ਆ? ਤਾਈ ਨੂੰ ਪੁੱਛੋ ਕੁੜੀ ਕਿੱਥੇ ਆ।
ਉਹ ਕਿੱਥੇ ਲੱਭਣੀ ਚਾਹੀ ਕੁੜੀ? ਜੇ ਲੱਭਣੀ ਹੁੰਦੀ ਤਾਂ ਉਹਦੇ ਮਾਪਿਆਂ ਨਾਲ ਲੱਭ ਪੈਂਦੀ। ਕੀ ਪਤਾ ਕਿੱਥੇ ਚਲੀ ਗਈ ਹੈ।
ਤਾਈ, ਇੱਕ ਵਾਰੀ ਤੁਸੀਂ ਕੋਸ਼ਿਸ਼ ਕਰਕੇ ਵੇਖੋ ਹਾਂ, ਕੀ ਪਤਾ ਤੁਹਾਨੂੰ ਲੱਭ ਜੇ।
ਚਲ ਆ ਮੇਰੇ ਨਾਲ, ਮੈਂ ਵੇਖਣ ਚੱਲੀ ਆ।
ਤੁਸੀਂ ਆਵਾਜ਼ ਮਾਰੋ ਹਾਂ, ਕੀ ਪਤਾ ਆ ਹੀ ਜਾਵੇ।
ਤੁਸੀਂ ਆਵਾਜ਼ ਮਾਰੋ।
ਮੇਰੇ ਮਾਂ ਮਰਨ ਆ ਜਾਏਗੀ ਤਾਂ ਮੈਂ ਦੇ ਦੇਣੀ।
ਹਾਂ।
ਕਿਰਨ, ਮੇਰੇ ਪੁੱਤ, ਇੱਧਰ ਆ। ਹੋ ਕਿਰਨ, ਕਿਰਨ ਆ ਗਈ।
ਓਹੋ ਤਾਈ, ਕੀ ਹੋ ਗਿਆ?
ਕਿਰਨ, ਕਿਰਨ।
ਤੇ ਤੁਸੀਂ ਆਵਾਜ਼ ਮਾਰੀ ਸੀ ਤੇ ਕਿਰਨ ਨੇ ਹੀ ਆਉਣਾ ਸੀ।
ਹਾਂ, ਕਿਰਨ ਆ ਗਈ।
ਕੀ ਹੋ ਗਿਆ? ਬੀਪੀ ਫੇਰ ਨਾ ਵਧਾ ਲਿਓ, ਦਵਾਈ ਇੱਕ ਹੋਰ ਖਾਣੀ ਪੈਣੀ।
ਆਏ ਮੇਰਾ ਪੁੱਤਰ, ਮੇਰਾ ਚੋਨਾ ਆ ਗਈ ਸੀ। ਠੀਕ ਹੈ ਨਾ? ਚਲ ਆ ਜਾ, ਚਲ ਆ ਜਾ, ਆ ਜਾ।
ਕਿੱਥੇ ਗਈ ਸੀ?
ਤਾਈ ਨੇ ਮੱਛੀ ਨੂੰ ਰੋਟੀ ਪਾਣੀ ਉੱਥੇ ਗਈ ਸੀ ਮੈਂ। ਪਾਈ ਤਾਈ ਮੈਂ ਰੋਟੀ।
ਬਾਏ ਬਾਏ। ਆ ਗਿਆ ਮੇਰਾ ਪੁੱਤ ਘਰ ਤੇ ਸ਼ੁਕਰ ਹੈ, ਸ਼ੁਕਰ ਹੈ। ਮੈਂ ਤਾਂ ਕੱਢੀ ਸੀ ਖਰੇ ਕਿੱਥੋਂ ਆ ਗਈ ਸੀ।
ਕਿਰਨ ਭੈਣ ਜੀ, ਬਸ ਕਰੋ। ਇਹ ਜਿਹੜੇ ਤੁਸੀਂ ਨਾਟਕ ਕਰਨ ਡਏ ਜੇ ਨਾ, ਬਸ ਕਰ ਜਾਓ ਕਿ ਕੁੜੀ ਆਖੇ ਗਵਾਚ ਗਈ, ਮੈਨੂੰ ਨਹੀਂ ਪਤਾ। ਕੁੜੀ ਨੂੰ ਘਰੋਂ ਤੁਸੀਂ ਕੱਢਿਆ ਸੀ।
ਮੈਂ ਨਹੀਂ ਕੱਢਿਆ।
ਤੁਸੀਂ ਨਹੀਂ ਕੱਢਿਆ?
ਮੈਂ ਨਹੀਂ ਕੱਢਿਆ, ਆਪੇ ਹੀ ਚਲੀ ਗਈ ਹੋਣੀ, ਮੈਂ ਥੋੜੀ ਕੱਢਿਆ। ਤੇ ਫਿਰਦੀ ਪਈ ਸੀ ਇੱਧਰ ਇੱਧਰ।
ਝਾਈ ਜੀ, ਮੈਂ ਤੁਹਾਨੂੰ ਸਾਰਾ ਸੱਚ ਦੱਸਦੀ ਆ।
ਹਾਂ।
ਇਹਨਾਂ ਨੇ ਘਰੋਂ ਕੁੜੀ ਨੂੰ ਕੱਢਿਆ ਜੀ।
ਜਸਵੀਰ, ਮੈਂ ਨਹੀਂ ਘਰੋਂ ਕੱਢਿਆ, ਇਹ ਆਪੇ ਹੀ ਗਈ ਹੋਣੀ ਹੈ ਕਿਧਰੇ।
ਉਹ ਆਪਣੇ ਮੂੰਹੋਂ ਕਹਿਣ ਡਈ ਹੈ।
ਕੀ ਕਹਿਣ ਲਈ ਹੈ?
ਉਹ ਕਹਿਣ ਡਈ ਕਿ ਮੈਨੂੰ ਤਾਈ ਨੇ ਭੇਜਿਆ।
ਮੈਂ ਨਹੀਂ ਭੇਜਿਆ।
ਤੇ ਕਿਹਨੇ ਭੇਜਿਆ ਹੋਰ ਉਹਨੂੰ?
ਮੈਨੂੰ ਨਹੀਂ ਪਤਾ, ਉਹ ਆਪੇ ਚਲੀ ਗਈ ਹੋਣੀ, ਮੈਂ ਨਹੀਂ ਭੇਜਿਆ।
ਆਪੇ ਉਹ ਜਾਣ ਜੋਗੀ ਹੈਗੀ ਹੈ?
ਕਿਉਂ ਨਹੀਂ ਜਾਣ ਜੋਗੀ ਹੈਗੀ ਹੈ?
ਉਹ ਤਾਈ ਬੱਸ ਕਰੋ ਹੁਣ ਨਾ, ਸਾਰਾ ਕੁਝ ਸੱਚ ਪਤਾ ਲੱਗ ਗਿਆ ਵਾ।
ਭੈਣ ਜੀ, ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਜੇ ਕੋਈ ਤੁਹਾਡੇ ਮਨ 'ਚ ਈਰਖਾ ਸੀ, ਤੁਸੀਂ ਮੇਰੇ ਨਾਲ ਗੱਲ ਕਰਦੇ। ਤੁਸੀਂ ਉਹ ਬੱਚੀ ਨਾਲ ਇਸ ਤਰ੍ਹਾਂ ਕੀਤਾ। ਤੁਹਾਨੂੰ ਆਪਣੇ ਆਪ ਇੱਕ ਵਾਰੀ ਵੀ ਨਹੀਂ ਤੁਸੀਂ ਸੋਚਿਆ ਕਿ ਮੈਂ ਕੀ ਕਰਨ ਡਈ ਆ।
ਤੇ ਤੈਨੂੰ ਇੱਕ ਵਾਰੀ ਕਿੰਨੀ ਵਾਰੀ ਸਮਝਾਇਆ ਕਿ ਇਹਨੂੰ ਕਿਸੇ ਐਨਜੀਓ ਤੇ ਭੇਜ ਦੇ।
ਕਿਉਂ ਭੇਜਾਂ? ਅੱਗੇ ਤਾਂ ਮੈਂ ਭੇਜਣਾ ਸੀ, ਹੁਣ ਮੇਰੀ ਅੜੀ ਆ, ਮੈਂ ਨਹੀਂ ਭੇਜਣਾ। ਮੰਜੂ, ਤੈਨੂੰ ਵੀ ਨਹੀਂ ਪਤਾ ਲੱਗਾ ਕਿ ਤੂੰ ਕੀ ਕਰਨ ਡਈ ਆ? ਹੈ ਜਵਾਬ ਨਹੀਂ ਦੇਣ ਡਈ, ਹੁਣ ਚੁੱਪ ਕਰਕੇ ਸਿਰ ਥੱਲੇ ਸੁੱਟ ਕੇ ਖਲੋਤੀ ਆ। ਤੇ ਝਾਈ ਜੀ, ਮੈਂ ਤੁਹਾਨੂੰ ਵੀ ਸਵੇਰੇ ਜਾਣ ਲੱਗੀ ਕਹਿ ਕੇ ਗਈ ਸੀ ਨਾ ਕਿ ਕੁੜੀ ਦਾ ਧਿਆਨ ਰੱਖਿਓ, ਤੁਸੀਂ ਵੀ ਨਹੀਂ ਧਿਆਨ ਰੱਖ ਸਕੇ।
ਆਹੇ ਮੈਂ ਤੇ ਇਹ ਖੇਡਣ ਡਈ ਸੀ, ਮੈਂ ਤੇ ਅੰਦਰ ਸੌਣ ਚਲੀ ਗਈ, ਮੈਨੂੰ ਥੋੜੀ ਪਤਾ ਸੀ ਕਿ ਇਹਨੇ ਭਜਾ ਦੇਣੀ ਹੈ।
ਭੈਣ ਜੀ, ਮੇਰੀ ਗੱਲ ਸੁਣੋ, ਜੇ ਤੁਹਾਨੂੰ ਨਹੀਂ ਨਾ ਚੰਗੀ ਲੱਗਦੀ ਤੇ ਤੁਸੀਂ ਇਹਨੂੰ ਬਿਲਕੁਲ ਬੁਲਾਇਆ ਚਲਾਇਆ ਨਾ ਕਰੋ। ਤੁਸੀਂ ਉਹਦਾ ਰੋਟੀ ਪਾਣੀ ਤੇ ਅੱਗੇ ਵੀ ਨਹੀਂ ਇਹਨੂੰ ਖਵਾਉਂਦੇ ਤੇ ਹੁਣ ਵੀ ਨਾ ਕਰੋ, ਖਵਾਇਆ ਕਰੋ। ਤੇ ਮੈਂ ਤੁਹਾਨੂੰ ਲਾਸਟ ਵਾਰੀ ਕਹਿ ਦਿੱਤਾ ਜੇ ਕਿ ਕੁੜੀ ਨੂੰ ਘਰੋਂ ਬਾਹਰ ਕੱਢਣ ਦੀ ਕੋਸ਼ਿਸ਼ ਬਿਲਕੁਲ ਨਾ ਕਰਿਓ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਤੁਸੀਂ ਜੋ ਕਰਨਾ ਹੋਊਗਾ ਨਾ ਕਰ ਲਿਓ। ਤੁਸੀਂ ਉਹਨੂੰ ਕੱਢਣ ਦੀ ਹਿੰਮਤ ਰੱਖਿਓ ਤੇ ਮੈਂ ਉਹਨੂੰ ਇੱਥੇ ਰੱਖਣ ਦੀ ਹਿੰਮਤ ਰੱਖੂੰਗੀ।
ਕੋਈ ਨਹੀਂ, ਵੇਖ ਲਾਂਗੇ।
ਨਾਲੇ ਤਾਈ ਤੁਹਾਨੂੰ ਪਤਾ ਵਾ।
ਕੋਈ ਗੱਲ ਨਹੀਂ, ਵੇਖ ਲਿਓ।
ਵੇਖ ਲਾਂਗੇ, ਵੇਖ ਲਾਂਗੇ।
ਚਲ ਆ ਕਿਰਨ।